ਬੜੇ ਲੋਕਾਂ ਨੇ ਗਜ਼ਨੀ ਫਿਲਮ ਦੇਖੀ ਹੋਣੀ ਆ। ਗਜ਼ਨੀ ਫਿਲਮ ਦੇ ਵਿੱਚ ਅਮੀਰ ਖਾਨ ਨੂੰ ਪਤਾ ਨਹੀਂ ਕਿਹੜੀ ਬਿਮਾਰੀ ਹੁੰਦੀ ਆ, ਉਹ ਭੁੱਲ ਜਾਂਦਾ। ਵੈਸੇ ਇਹ ਬਿਮਾਰੀ ਥੋੜ੍ਹੀ ਥੋੜ੍ਹੀ ਮੈਨੂੰ ਵੀ ਹੈਗੀ ਆ, ਮੈਂ ਵੀ ਆਪਣੇ ਘਰੇਲੂ ਜੀਵਨ ਦੇ ਵਿੱਚ ਜਾਂ ਨਿੱਜੀ ਜੀਵਨ 'ਚ ਕੁਝ ਚੀਜ਼ਾਂ ਭੁੱਲ ਜਾਂਦਾ, ਪਰ ਉਹ ਤੇ ਬਾਹਲਾ ਹੀ ਭੁੱਲ ਜਾਂਦਾ ਸੀਗਾ ਤੇ ਇਸ ਵਾਸਤੇ ਉਹਨੇ ਆਪਣੇ ਦੁਸ਼ਮਣਾਂ ਦੇ ਨਾਂ ਪਤੇ ਪਤਾ ਨਹੀਂ ਕਿਆ ਕਿਆ ਸਰੀਰ ਤੇ ਲਿਖਾਇਆ ਸੀ। ਉਸ ਵੇਲੇ ਬੜੀ ਇਹ ਫਿਲਮ ਚੱਲੀ ਸੀਗੀ। ਪਿਛਲੇ ਦਿਨੀ ਦੋ ਮਾਮਲੇ ਬੜੇ ਚਰਚਿਤ ਹੋਏ। ਇੱਕ ਇੱਥੇ ਆਪਣੇ ਫਿਲੌਰ ਦੇ ਲਾਗੇ ਇੱਕ ਬੀਬੀ ਫੌਤ ਹੋਈ ਸੀਗੀ ਤੇ ਜਦੋਂ ਉਹਨੂੰ ਆਉਣ ਲੱਗੇ ਤੇ ਉਹਦੇ ਪੱਟ ਤੇ ਕੁਝ ਲਿਖਿਆ ਹੋਇਆ ਸੀਗਾ, ਜਿਹਦੇ ਆਧਾਰ ਤੇ ਚਿਖਾ ਚੋਂ ਲਾਸ਼ ਚੱਕੀ ਗਈ ਤੇ ਫਿਰ ਮਾਮਲਾ ਅੱਗੇ ਜਾਂਚ ਵਾਸਤੇ ਵਧਾਇਆ ਗਿਆ। ਇਹ ਤੋਂ ਵੀ ਇੱਕ ਇੰਟਰਸਟਿੰਗ ਮਾਮਲਾ ਮੁੰਬਈ ਤੋਂ ਆਇਆ ਸੀਗਾ। ਸਾਡੇ ਜਿਹੜੇ ਇੱਥੋਂ ਦੇ ਵੈਬ ਮੀਡੀਆ ਵਾਲੇ ਆ, ਉਹਨਾਂ ਨੇ ਵੀ ਇਹ ਸਟੋਰੀ ਬਹੁਤ ਚਲਾਈ ਸੀਗੀ। ਉਸ ਸ਼ਖਸ ਦੇ ਵੀ ਪੱਟ ਤੇ ਇੱਕ ਟੈਟੂ ਬਣਿਆ ਸੀ ਜਿਹਦੇ ਵਿੱਚ ਬਾਈ ਦੁਸ਼ਮਣਾਂ ਦਾ ਨਾਂ ਲਿਖਿਆ ਹੋਇਆ ਸੀਗਾ। ਅੱਛਾ, ਪੰਜਾਬੀ ਮੀਡੀਆ ਦੀ ਥੋੜ੍ਹੀ ਜਿਹੀ ਅੱਜ ਕੱਲ੍ਹ ਆਦਤ ਇਹ ਆ ਕਿ ਜਿਹੜੀ ਚੱਕਵੀਂ ਜਿਹੀ ਖਬਰ ਹੁੰਦੀ ਚਲਾ ਦਿੱਤੀ ਤੇ ਬਸ ਹਟਾ ਦਿੱਤੀ। ਖੈਰ ਚਲੋ, ਹਰੇਕ ਦਾ ਬਈ ਆਪੋ ਆਪਣਾ ਕੰਮ ਕਰਨ ਦਾ ਸਟਾਈਲ ਆ, ਪਰ ਜਦੋਂ ਮੈਂ ਇਸ ਕਹਾਣੀ ਨੂੰ ਥੋੜ੍ਹਾ ਜਿਹਾ ਛਾਣਿਆ ਤਾਂ ਬੜੀ ਇੰਟਰਸਟਿੰਗ ਸੀਗੀ ਯਾਰ, ਕਿਉਂਕਿ ਜਿਹੜੇ ਟੈਟੂ ਤੇ ਉਹ ਲਿਸਟ ਬਣੀ ਹੋਈ ਸੀਗੀ ਬਾਈ ਦੁਸ਼ਮਣਾਂ ਦੀ ਕਿ ਇਹ ਮੇਰੀ ਮੌਤ ਦੇ ਜ਼ਿੰਮੇਵਾਰ ਹੋ ਸਕਦੇ, ਉਹਨਾਂ ਚੋਂ ਛੇਵੇਂ ਨੰਬਰ ਵਾਲਾ ਬੰਦਾ ਹੀ ਕਾਤਲ ਨਿਕਲਿਆ। ਹੈ ਨਾ ਕਮਾਲ ਦੀ ਗੱਲ? ਕਿਉਂਕਿ ਪੁਲਿਸ ਨੇ ਜਦੋਂ ਪੋਸਟਮਾਰਟਮ ਦੇ ਦਰਮਿਆਨ ਉਹ ਟੈਟੂ ਸਾਹਮਣੇ ਆਇਆ ਤੇ ਸਾਰੇ ਹੈਰਾਨ ਹੋ ਗਏ। ਉਦੋਂ ਇਹ ਮਾਮਲਾ ਖੰਗਾਲਿਆ ਕਿ ਯਾਰ ਚੱਕਰ ਕੀ ਹੈ, ਕਿਉਂਕਿ ਇਹ ਇੱਕ ਸਪਾ ਸੈਂਟਰ ਦੇ ਵਿੱਚ ਗਿਆ, ਆਪਣੀ ਗਰਲਫ੍ਰੈਂਡ ਜਿਹੜੀ ਇੱਕੀ ਬਾਈ ਸਾਲ ਇਹ ਤੋਂ ਛੋਟੀ ਸੀਗੀ, ਮਸਤੀ ਖੂਬ ਕਰਦਾ ਸੀ ਇਹ ਬੰਦਾ, ਇਹਦਾ ਨਾਂ ਸੀ ਗੁਰੂ ਵਾਘਮਾਰੇ। ਗੁਰੂ ਯਾਨੀ ਪੂਰਾ Guru Ghantal ਸੀਗਾ, ਲੈ ਕੇ ਆਪਦੀ ਗਰਲਫ੍ਰੈਂਡ ਨੂੰ ਉੱਥੇ ਮਸਤੀ ਕਰਨ ਗਿਆ ਸੀ, ਉੱਥੇ ਉਹਨੂੰ ਮਾਰ ਦਿੱਤਾ ਗਿਆ। ਪਰ ਹੁਣ ਵੱਡਾ ਸਵਾਲ ਇਹ ਸੀਗਾ ਕਿ ਮਾਰਿਆ ਕਿਉਂ ਗਿਆ? ਛੇਵੇਂ ਨੰਬਰ ਤੇ ਜਿਹੜਾ ਟੈਟੂ 'ਚ ਨਾਂ ਸੀਗਾ ਉਹ ਕਾਤਲ ਕਿਵੇਂ ਬਣਿਆ? ਦਰਅਸਲ ਕੀ ਹੈ ਕਿ ਗੁਰੂ ਵਾਘਮਾਰੇ ਬਾਰੇ ਇਹ ਗੱਲ ਜਿਹੜੀ ਆ ਉਹ ਥੋੜ੍ਹੀ ਥੋੜ੍ਹੀ ਆਈ ਮੀਡੀਆ ਦੇ ਵਿੱਚ ਕਿ ਮੁਖਬਰੀ ਕਰਦਾ ਸੀ, ਇਹ ਕਰਦਾ ਸੀ, ਉਹ ਕਰਦਾ ਸੀ। ਇਹਦੇ ਤੇ ਖੁਦ ਤੇ ਅੱਠ ਦਸ ਮੁਕੱਦਮੇ ਦਰਜ ਨੇ। ਤੇ ਸਭ ਤੋਂ ਵੱਡੀ ਗੱਲ, ਹੁਣ ਤੇ ਦਰਜ ਨੇ ਕਹਿਣਾ ਗਲਤ ਆ, ਦਰਜ ਸੀ ਕਹਿ ਲਈਏ। ਅਸਲ ਦੇ ਵਿੱਚ ਕੀ ਆ ਕਿ ਇਹ ਨਾਲ ਆਰਟੀਆਈ ਐਕਟਿਵਿਜ਼ਮ ਵੀ ਕਰਦਾ ਸੀਗਾ। ਆਰਟੀਆਈ ਐਕਟਿਵਿਜ਼ਮ ਕਰਨਾ ਕੋਈ ਮਾੜੀ ਗੱਲ ਨਹੀਂ ਹੈ, ਬਹੁਤ ਸਾਰੇ ਲੋਕ ਘੁਟਾਲੇ ਕੱਢਦੇ ਆ, ਘਪਲੇ ਕੱਢਦੇ ਆ, ਪਰ ਪੰਜਾਬ ਦੇ ਵਿੱਚ ਵੀ ਕਈ ਸ਼ਹਿਰਾਂ 'ਚ ਇਸ ਤਰ੍ਹਾਂ ਦੇ ਗਰੋਹ ਬਣੇ ਹੋਏ ਆ ਜਿਹੜੇ ਆਰਟੀਆਈਜ਼ ਪਾਉਂਦੇ ਆ, ਫਿਰ ਸੂਚਨਾ ਹਾਸਲ ਕਰਦੇ ਆ, ਜਿੱਥੇ ਕੋਈ ਕਮੀ ਤਰੁੱਟੀ ਹੁੰਦੀ ਆ ਉੱਥੇ ਫਿਰ ਬਲੈਕਮੇਲਿੰਗ ਸਟਾਰਟ ਹੋ ਜਾਂਦੀ ਆ, ਜਾਂ ਕਹਿ ਲਓ ਕਿ ਸੌਦੇਬਾਜ਼ੀ ਸਟਾਰਟ ਹੋ ਜਾਂਦੀ ਆ। ਤੁਸੀਂ ਜੇਕਰ ਉਹਨਾਂ ਦੀ ਡਿਮਾਂਡ ਪੂਰੀ ਕਰ ਦਿੱਤੀ ਤਾਂ ਉਹ ਚੁੱਪ ਕਰ ਜਾਣਗੇ। ਕਈ ਵਾਰ ਇਹ ਹੁੰਦਾ ਕੋਈ ਕੇਸ ਗਾਂਹ ਵੀ ਤੋਰ ਦਿੰਦੇ ਆ ਕਿ ਲੈ ਮੈਂ ਝਾੜ ਲਿਆ, ਹੁਣ ਤੂੰ ਝਾੜ ਲਾ। ਖੈਰ ਇਸ ਤਰ੍ਹਾਂ ਇਹ ਕੰਮ ਵਾਘਮਾਰੇ ਵੀ ਕਰਦਾ ਸੀਗਾ।
ਇਸੇ ਦਰਮਿਆਨ ਹੁੰਦਾ ਕੀ ਹੈ ਕਿ ਜਿਹੜਾ ਇਹ ਛੇਵੇਂ ਨੰਬਰ ਵਾਲਾ ਇਹਦਾ ਕਾਤਲ ਨਿਕਲਿਆ, ਇਹਨਾਂ ਦਾ ਇੱਕ ਹੋਰ ਸਪਾ ਸੈਂਟਰ ਸੀਗਾ ਜਿਹੜਾ ਕਿ ਇਸ ਬੰਦੇ ਨੇ ਬੰਦ ਕਰਵਾਇਆ ਸੀਗਾ, ਤੇ ਜਿਹੜੇ ਕਾਤਲਾਂ ਨੇ ਆ ਕੇ ਸਪਾ ਸੈਂਟਰ ਦੇ ਵਿੱਚ ਇਹਨੂੰ ਬਲੇਡ ਮਾਰ ਕੇ ਮਾਰ ਦਿੱਤਾ, ਦਰਅਸਲ ਉਹ ਛੇਵੇਂ ਨੰਬਰ ਵਾਲੇ ਦਾ ਪੁਰਾਣਾ ਪਾਰਟਨਰ ਸੀਗਾ। ਇਹ ਫੜੇ ਕਿਸ ਤਰ੍ਹਾਂ ਗਏ? ਇੰਟਰਸਟਿੰਗ ਕਹਾਣੀ ਹੈ ਕਿ ਜਦੋਂ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਸੀਗੇ ਕਿ ਯਾਰ ਇਹ ਬੰਦਾ ਮਸਤੀ ਮਾਰਨ ਲਈ ਗਿਆ, ਇਹਦਾ ਜਨਮ ਦਿਨ ਸੀਗਾ, ਸੈਲੀਬ੍ਰੇਸ਼ਨ ਦਾ ਟਾਈਮ ਸੀਗਾ, ਬਈ ਰਾਤ ਕੀ ਕਾਂਡ ਹੋ ਗਿਆ, ਕਿਉਂਕਿ ਜਿਹੜਾ ਉਹ ਛੇਵੇਂ ਨੰਬਰ ਵਾਲਾ ਸੀਗਾ ਉਹ ਇਸੇ ਸਪਾ ਸੈਂਟਰ ਦਾ ਮਾਲਕ ਸੀਗਾ, ਤੇ ਉਹ ਕਹਿੰਦਾ ਕਿ ਜੀ ਮੈਨੂੰ ਕੋਈ ਖਬਰ ਨਹੀਂ ਹੈ, ਨਾ ਕੋਈ ਖਬਰ ਹੈ, ਨਾ ਕੋਈ ਸਾਰ ਹੈ, ਨਾ ਕੋਈ ਚਿੱਠੀ ਹੈ, ਨਾ ਕੋਈ ਤਾਰ ਹੈ, ਮੈਨੂੰ ਨਹੀਂ ਪਤਾ ਕਿ Guru Ghantal ਕਿਵੇਂ ਬਈ ਲਟਕ ਗਿਆ, ਕਿੱਦਾਂ ਇਹ ਟਪਕ ਗਿਆ। ਖੈਰ ਪੁਲਿਸ ਬੜੀ ਹੈਰਾਨ, ਬੜੀ ਪਰੇਸ਼ਾਨ। ਉਹਨਾਂ ਨੇ ਲਾਗੇ ਸੀਸੀਟੀਵੀ ਕੈਮਰੇ ਖੰਗਾਲੇ ਤਾਂ ਜਿਹੜੇ ਬੰਦੇ ਸਪਾ 'ਚ ਐਂਟਰ ਹੁੰਦੇ ਨਜ਼ਰ ਆਏ ਸੀ, ਰੇਨਕੋਟ ਵਗੈਰਾ ਪਾਏ ਸੀਗੇ ਉਹਨਾਂ ਨੇ, ਮਤਲਬ ਕਿ ਆਪਣਾ ਪੂਰਾ ਬਚਾਅ ਕੀਤਾ ਸੀ, ਸਕੂਟੀ ਤੇ ਤੁਰੇ ਫਿਰਦੇ ਸੀ। ਇੱਕ ਸੀਸੀਟੀਵੀ 'ਚ ਉਹਨਾਂ ਦੋਵਾਂ 'ਚੋਂ ਇੱਕ ਜਣਾ ਗੁਟਕਾ ਖਰੀਦਦਾ ਨਜ਼ਰ ਆਇਆ। ਪੁਲਿਸ ਨੇ ਕਿਹਾ ਕਿ ਹਾਂ, ਹਨੇਰੇ 'ਚ ਇਹੀ ਹੈ, ਇਹੀ ਹੈ ਰੌਸ਼ਨੀ ਦੀ ਕਿਰਨ। ਉਹਨਾਂ ਨੇ ਜਾ ਕੇ ਉਸ ਗੁਟਕੇ ਵਾਲੇ ਨੂੰ ਪੁੱਛਿਆ ਕਿ ਲਿਆ ਵੀ ਮਿੱਤਰਾ, ਆ ਜਰਾ ਸਿਆਣ ਕੇ ਦੱਸ ਕਿ ਬੰਦਾ ਆਇਆ ਸੀਗਾ, ਇਹ ਕੌਣ ਆ? ਉਹਨੇ ਆਖਿਆ ਜੀ ਮੈਂ ਸਿਆਣਦਾ ਨਹੀਂ। ਤੇ ਉਹਨਾਂ ਆਖਿਆ ਕਿ ਪੇਮੈਂਟ ਕਿੱਦਾਂ ਕੀਤੀ? ਉਹਨੇ ਆਖਿਆ ਕਿ ਗੂਗਲ ਪੇ ਕਰੋ, ਪੇਟੀਐਮ ਕਰੋ, ਯੂਪੀਆਈ ਕਰਦੇ ਆ ਨਾ, ਕਿ ਇਹਨਾਂ ਨੇ ਕਾਹਲੀ ਕਾਹਲੀ ਚ ਯੂਪੀਆਈ ਕੀਤੀ ਹੈ। ਬਸ ਫੇਰ ਕੀ ਸੀਗਾ, ਨੰਬਰ ਕੱਢਿਆ, ਨੰਬਰ ਨਿਕਲਿਆ ਇਹ ਇੱਕ ਅਨਸਾਰੀ ਨਾਂ ਦੇ ਵਿਅਕਤੀ ਦਾ, ਜਿਹੜਾ ਕਿ ਉਕਤ ਸਪਾ ਸੈਂਟਰ ਜਿਹੜੀ ਕਤਲ ਵਾਲੀ ਥਾਂ ਸੀ ਉਹਦੇ ਮਾਲਕ ਦਾ ਉਹੀ ਪੁਰਾਣਾ ਪਾਰਟਨਰ ਜਿਹਦਾ ਭੱਠਾ ਬਿਠਾਇਆ ਸੀਗਾ ਇਸ Guru Ghantal ਨੇ। ਤਾਂ ਉਹਨੂੰ ਵੀ ਰੰਜਿਸ਼ ਸੀ ਤੇ ਇਹਨੂੰ ਵੀ ਇਹ ਕਿਤੇ ਨਾ ਕਿਤੇ ਬਲੈਕਮੇਲ ਕਰਦਾ ਸੀਗਾ। ਫਿਰ ਦੋਵਾਂ ਦਾ ਜੋੜ ਹੋਇਆ ਕਿ ਅੱਗੇ ਆਪਣਾ ਭੱਠਾ ਇਸ ਬੰਦੇ ਨੇ ਬਿਠਾਇਆ, ਕਿਉਂ ਨਾ ਹੁਣ ਪੱਕੇ ਤੌਰ ਤੇ ਇਹਦਾ ਤੋਪਾ ਭਰ ਦਈਏ। ਤਾਂ ਫਿਰ ਇਹਨਾਂ ਨੇ ਰਲ ਕੇ ਪਲੈਨਿੰਗ ਕੀਤੀ, ਸਾਰੀ ਰੇਕੀ ਹੋਈ। ਤੇ ਸਭ ਤੋਂ ਇੰਟਰਸਟਿੰਗ ਗੱਲ ਕਿ ਜਿਹੜੀ ਇੱਕੀ ਬਾਈ ਸਾਲ ਦੀ ਕੁੜੀ ਨਾਲ ਲਈ ਫਿਰਦਾ ਸੀਗਾ Guru Waghmare, ਉਸੇ ਨੇ ਮਰਵਾਇਆ। ਉਹ ਰਲ ਗਈ ਸੀ, ਉਸਨੇ ਸਾਰੀ ਇਨਫੋਰਮੇਸ਼ਨ ਦੇ ਦਿੱਤੀ। ਇਸ ਜਿਹੜਾ ਸਪਾ ਸੈਂਟਰ ਵਾਲਾ ਸੀਗਾ, ਇਹਦਾ ਨਾਂ ਸੀਗਾ ਸ਼ਾਇਦ ਸਤੀਸ਼ ਕੇਰੇਕਰ, ਸ਼ਹਿਰੇਕਰ, ਸਤੀਸ਼ ਸ਼ੇਰੇਕਰ। ਸਤੀਸ਼ ਸ਼ੇਰੇਕਰ ਦੇ ਨਾਲ ਇਹ ਰਲ ਗਈ, ਉਹਨੇ ਹੱਥਾਂ ਤੇ ਚੜ੍ਹਾ ਲਈ, ਸ਼ਾਇਦ ਕੋਈ ਪੈਸੇ ਧੇਲੇ ਦਿੱਤੇ ਹੋਣੇ ਆ, ਤੇ ਜਿਹਦੇ ਚੱਲਦਿਆਂ ਫਿਰ ਇਹ ਸਾਰਾ ਕਾਂਡ ਅੰਜਾਮ ਦਿੱਤਾ ਗਿਆ, ਜਿੱਥੋਂ ਨਿਕਲੀ ਇੰਡੀਆ 'ਚ ਹੈਰਾਨ ਕਰਨ ਵਾਲੀ ਖਬਰ ਕਿ ਭਾਈ ਕਿਸੇ ਬੰਦੇ ਨੇ ਪੋਸਟਮਾਰਟਮ 'ਚ ਦੇਖਿਆ ਕਿ ਇੰਨੇ ਨਾਂ ਲਿਖਾ ਰੱਖੇ ਆ ਪੱਟ ਤੇ, ਤੇ ਉਹ ਨਾਂ ਉਹ ਨਾਂ ਨੇ ਜਿਹੜੇ ਕਿ ਇਹਦੀ ਨਜ਼ਰ ਦੇ ਵਿੱਚ ਦੁਸ਼ਮਣ ਨੇ, ਗਾਂਹ ਜਾ ਕੇ ਇਹਨੂੰ ਮਾਰਨ ਦੇ ਜ਼ਿੰਮੇਵਾਰ ਹੋ ਸਕਦੇ ਆ। ਤੇ ਕਮਾਲ ਦੀ ਗੱਲ ਆ ਕਿ ਉਹੀ ਛੇਵੇਂ ਨੰਬਰ ਵਾਲਾ ਇਸ ਸਾਰੇ ਕਤਲਕਾਂਡ ਦਾ ਕਹਿ ਲਓ ਕਿ ਸਾਜ਼ਿਸ਼ ਕਰਤਾ ਨਿਕਲਿਆ। ਖੈਰ, ਕਈ ਵਾਰ ਐਸੀਆਂ ਕ੍ਰਾਈਮ ਦੀਆਂ ਕਹਾਣੀਆਂ ਜਿਹੜੀਆਂ ਨੇ ਨਾ, ਬਹੁਤ ਜ਼ਿਆਦਾ ਸੇਧ ਵੀ ਦੇ ਜਾਂਦੀਆਂ। ਆਰਟੀਆਈ ਐਕਟਿਵਿਜ਼ਮ ਕਰੋ, ਪੁਲਿਸ ਦੀ ਮੁਖਬਰੀ ਵੀ ਠੀਕ ਆ, ਸਮਾਜ ਦੀ ਭਲਾਈ ਵਾਸਤੇ ਹੋ ਜਾਵੇ ਬਿਹਤਰ ਆ, ਪਰ ਜਦੋਂ ਤੁਸੀਂ ਰੋਬ ਸ਼ੋਬ ਮਾਰੋ, ਬਲੈਕਮੇਲਿੰਗ ਕਰਨ ਲੱਗ ਜਾਓ, ਕੁਛ ਕਹਿ ਲਓ ਕਿ ਮੀਡੀਆ ਨਾਲ ਜੁੜੇ ਲੋਕ ਵੀ ਆਰਟੀਆਈ ਦਾ ਫਾਇਦਾ ਕਫਾਇਦਾ ਕਰਦੇ ਨੇ। ਇਹ ਸਾਰੀਆਂ ਗੱਲਾਂ ਜਿਹੜੀਆਂ ਸੋਚਣ ਵਾਲੀਆਂ ਨੇ ਕਿ ਪਤਾ ਨਹੀਂ ਬਈ, ਹਾਲਾਂਕਿ ਮੈਂ ਕਿਸੇ ਦੇ ਕਤਲ ਨੂੰ ਜਸਟੀਫਾਈ ਨਹੀਂ ਕਰ ਰਿਹਾ, ਪਰ ਜਦੋਂ ਤੁਸੀਂ ਹੱਦੋਂ ਜ਼ਿਆਦਾ ਅੱਗੇ ਚਲੇ ਜਾਂਦੇ ਹੋ ਨਾ, ਕਈ ਵਾਰ ਲੋਕ ਅੱਕ ਚੱਬ ਲੈਂਦੇ ਆ ਕਿ ਅਸੀਂ ਤੇ ਡੁੱਬਣਾ ਹੀ ਡੁੱਬਣਾ ਹੈ, ਹੁਣ ਤੈਨੂੰ ਵੀ ਲੈ ਡੁੱਬਾਂਗੇ। ਗੁਰੇਜ਼ ਕਰੋ, ਮਾੜੇ ਕੰਮ ਦਾ ਮਾੜਾ ਨਤੀਜਾ। ਖੈਰ, ਮੈਂ ਚੱਲਦਾ ਜੀ, ਅਗਲੀ ਵਾਰ ਫੇਰ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।